ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਕਰਦੇ ਹਾਂ ਝੋਨੇ ਦੇ ਇੱਕ ਗੱਟੇ ਦੇ ਕਿੰਨੇ ਪੈਸੇ ਬਣਦੇ ਆ ਤੇ ਕਿੰਨਾ ਆਪਣਾ ਜਿਹੜਾ ਲੇਬਰ ਖਰਚਾ ਪੈਂਦਾ ਕਿਸਾਨ ਵੀਰਾਂ ਨੂੰ। ਤੇ ਕਿਸਾਨ ਵੀਰੋ, ਜੇ ਗੱਲ ਕਰੀਏ ਝੋਨੇ ਦੇ MSP rate ਦੀ ਤਾਂ 2399 ਰੁਪਏ ਰੇਟ ਆ ਜੀ ਇੱਕ ਗੱਟੇ ਦਾ ਤੇ 37.5 ਕਿਲੋ ਦੀ ਭਰਤੀ ਆ ਜੀ ਤੇ 700 ਗ੍ਰਾਮ ਆ ਜਿਹੜਾ ਗੱਟੇ ਦਾ ਵਜਨ ਆ। ਜਿਹੜੀ ਭਰਤੀ ਹੋਣੀ ਆ ਜੀ 38 ਕਿਲੋ ਤੇ 200 ਗ੍ਰਾਮ ਦੀ ਭਰਤੀ ਹੋਣੀ ਆ ਮਿੱਤਰੋ। ਤੇ ਲੇਬਰ ਖਰਚੇ ਦੀ ਗੱਲ ਕਰੀਏ ਤਾਂ ਇੱਕ ਗੱਟੇ ਦੇ ਹਿਸਾਬ ਦੇ ਨਾਲ ਕਿਸਾਨਾਂ ਤੋਂ ਆ ਜਿਹੜਾ 7 ਰੁਪਏ ਤੇ 70 ਪੈਸੇ ਕੱਟੇ ਜਾਣੇ ਆ ਜੀ। ਹੁਣ ਆਪਾਂ ਜੇ ਗੱਲ ਕਰੀਏ ਕਿੰਨੇ ਪੈਸੇ ਬਣਦੇ ਇੱਕ ਗੱਟੇ ਦੀ, ਤਾਂ ਕਿਸਾਨ ਵੀਰੋ 37.5 ਨੂੰ ਜਿਹੜਾ ਆਪਾਂ ਗੁਣਾ ਕਰਨਾ ਜੀ 23.99 ਰੁਪਈਆ ਨਾਲ, ਤੇ ਇਹ ਗੱਟਾ ਆਪਣਾ ਬਣ ਗਿਆ ਜੀ 895 ਰੁਪਏ ਤੇ 88 ਪੈਸਿਆਂ ਦਾ। ਤੇ ਹੁਣ ਆਪਾਂ ਇਹਦੇ ਵਿੱਚੋਂ ਜਿਹੜਾ 895 ਰੁਪਏ 88 ਪੈਸਿਆਂ ਦੇ ਵਿੱਚੋਂ 7 ਰੁਪਏ 70 ਪੈਸੇ ਆ ਜਿਹੜਾ ਰੇਟ ਘਟਾ ਦੇਣਾ ਜੀ, ਜਿਹੜਾ ਲੇਬਰ ਖਰਚਾ ਕਿਸਾਨਾਂ ਨੂੰ ਪੈਂਦਾ। ਤੇ ਇੱਕ ਗੱਟੇ ਦੀ ਕੀਮਤ ਆਪਣੀ ਕਿਸਾਨ ਵੀਰੋ 888 ਰੁਪਏ ਤੇ 18 ਪੈਸਿਆਂ ਦਾ ਆਪਣਾ ਇੱਕ ਗੱਟਾ ਰਹਿ ਗਿਆ ਕਿਸਾਨ ਵੀਰੋ। ਤੇ ਜਿੰਨੇ ਗੱਟੇ ਹੁੰਦੇ ਆ ਤਾਂ ਤੁਸੀਂ ਲੇਬਰ ਖਰਚਾ ਕੱਢ ਕੇ ਉਹਨਾਂ ਨੂੰ ਗੁਣਾ ਕਰ ਸਕਦੇ ਹੋਗੇ ਤੇ ਤੁਹਾਡੇ ਪੈਸੇ ਜਿਹੜੇ ਬਣ ਜਾਣਗੇ, ਕਿੰਨੀ ਅਮਾਉਂਟ ਬਣਦੀ ਹੈ ਤੁਹਾਡੀ ਸਾਰੇ ਝੋਨੇ ਦੀ। ਧੰਨਵਾਦ ਜੀ। ਵੀਡੀਓ ਸ਼ੇਅਰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ।